ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਜੋ ਸੋਹਾਣਾ ਦੇ ਵਿੱਚ ਕਬੱਡੀ ਟੂਰਨਾਮੈਂਟ ਦੇ ਦੌਰਾਨ ਇੱਕ ਮੰਦਭਾਗੀ ਘਟਨਾ ਹੋਈ, ਜਿੱਥੇ ਕਿ ਕਬੱਡੀ ਦੇ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ, ਜਿੱਥੇ ਕਿ ਬਲਾਚੌਰੀਆ ਰਾਣਾ ਬਲਾਚੌਰੀਆ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਇਸ ਕਤਲ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੀ ਵੀਡੀਓ ਸਾਹਮਣੇ ਆਈ ਹੈ ਤੇ ਦੱਸਿਆ ਜਾ ਰਿਹਾ ਕਿ ਹਾਲੇ 10 ਦਿਨ ਹੀ ਹੋਏ ਸਨ ਜਦੋਂ ਬਲਾਚੌਰੀਏ ਦਾ ਵਿਆਹ ਹੋਇਆ ਸੀ। ਹਾਲੇ ਉਸਦੀ ਪਤਨੀ ਦੇ ਮਹਿੰਦੀ ਵੀ ਹੱਥ ਤੋਂ ਨਹੀਂ ਉਤਰੀ ਸੀ, ਪਰ ਇਹ ਇੱਕ ਵੱਡਾ ਦੁਖਾਂਤ ਉਸ ਦੀ ਜ਼ਿੰਦਗੀ ਦੇ ਵਿੱਚ ਆਇਆ। ਇਸ ਸਮੇਂ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਪੂਰੇ ਕਬੱਡੀ ਜਗਤ ਦੇ ਵਿੱਚ ਜਿੱਥੇ ਇਸ ਦੇ ਕਰਕੇ ਸੋਗ ਦਾ ਮਾਹੌਲ ਹੈ, ਉੱਥੇ ਪੰਜਾਬ ਵਾਸੀ ਵੀ ਜੋ ਸੁਹਿਰਦ ਪੰਜਾਬੀ ਨੇ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਨੇ। ਅਜਿਹੀਆਂ ਘਟਨਾਵਾਂ ਜੋ ਲਗਾਤਾਰ ਪੰਜਾਬ ਦੇ ਵਿੱਚ ਹੋ ਰਹੀਆਂ ਹਨ। ਪੰਜਾਬ ਜੋ ਕਿ ਕਦੇ ਇੱਕ ਸ਼ਾਂਤੀ ਪ੍ਰਿਯ ਅਤੇ ਰਹਿਣ ਦੇ ਲਈ ਤਸੱਲੀ ਬਖਸ਼ ਅਤੇ ਸੁਰੱਖਿਅਤ ਮੰਨਿਆ ਜਾਂਦਾ ਸੀ ਤੇ ਅੱਜ ਯੂਪੀ ਬਿਹਾਰ ਜੋ ਕਿ ਕਿਸੇ ਸਮੇਂ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਲਈ ਬਦਨਾਮ ਸਨ, ਉੱਥੇ ਹੁਣ ਪੂਰੀ ਸੇਫਟੀ ਹੈ। ਰਾਤ ਨੂੰ ਵੀ ਬੰਦਾ ਜੇ ਅੱਧੀ ਰਾਤ ਨੂੰ ਘਰੋਂ ਨਿਕਲੇ ਕੋਈ ਡਰ ਭੈ ਨਹੀਂ ਹੈ, ਪਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਅਜਿਹੀਆਂ ਘਟਨਾਵਾਂ ਦਾ ਹੋਣਾ ਆਪਣੇ ਆਪ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਨਾ। ਉਹ ਦੇਖੋ ਮੌਕੇ ਦੀਆਂ ਵੀਡੀਓਜ਼।